ਚ ਪਾਉਂਦੇ ਆ ਗ੍ਰੀਨ।
ਗ੍ਰੀਨ ਪਾਉਂਦੇ ਹੁੰਦੇ।
Thank you.
ਤਾੜੀਆਂ ਮਾਰੋ ਤਾੜੀਆਂ।
ਹਾਂ, ਤਾੜੀ ਮਾਰੋ ਕਲੈਪਿੰਗ।
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਘੈਂਟ ਹਾਂ। ਸੋ ਅੱਜ ਆਉਣਾ ਦੀਦੀ ਹੁਣਾਂ ਨੇ ਤੇ ਵਾਹਵਾ ਚਿਰਾਂ ਬਾਅਦ ਆਉਣਾ ਵਾ। ਕਿੰਨਾ ਟਾਈਮ ਹੋ ਗਿਆ ਮੈਂ ਆਏ ਨੂੰ?
ਉਦਣ ਹੀ ਆਏ ਆ,
ਥੋੜਾ ਹੀ ਹੋਇਆ ਵਾ।
ਥੋੜੇ ਟਾਈਮ, ਕਿੰਨਾ ਟਾਈਮ, ਮਹੀਨਾ ਹੋ ਗਿਆ?
ਐਤਵਾਰ ਆਏ ਸੀ ਨਾ ਉਦਣ।
ਉਦਣ ਪਾਪਾ ਗਏ ਨਾ ਬਾਹਰ ਪਏ ਸੀ।
ਬਾਰਾਂ ਪੇਸ਼ ਗਏ ਸੀ ਉਦੋਂ ਤੋਂ। ਕਿੰਨਾ ਕੁ ਆਇਆ, ਘੰਟਾ ਕੁ ਆਇਆ ਫਿਰ
ਉਹ ਥੋੜਾ ਟਾਈਮ
ਹਾਂ, ਉਵੇਂ ਤਾਂ ਮਹੀਨਾ ਹੋਈ ਚੱਲਿਆ।
ਚੱਲੀ ਗਏ ਸੀ ਉਦੋਂ ਦਾ। ਸੋ ਆਉਣਾ ਦੀਦੀ ਹੁਣਾਂ ਨੇ। ਸੋ ਅੱਜ ਵੀਡੀਓ ਵੀਡੀਓ ਵੀ ਬਣਾਵਾਂਗੇ ਅਸੀਂ ਇੰਸਟਾ ਤੇ ਪਾਉਣ ਵਾਸਤੇ। ਤੇ ਅੱਜ ਮਤਲਬ ਜਦੋਂ ਦੀਦੀ ਹੁਣੀ ਆਉਂਦੇ, ਸਮਝ ਲਓ ਫਨ ਹੀ ਹੁੰਦਾ ਸਾਡਾ ਉਦੋਂ ਤੋਂ, ਵਲੋਗ ਇੰਜੋਇਮੈਂਟ ਵਾਲਾ ਹੋ ਜਾਂਦਾ ਵੀ ਜਦੋਂ ਦੀਦੀ ਹੁਣੀ ਆਉਂਦੇ ਆ, ਤੁਹਾਨੂੰ ਵੀ ਪਤਾ ਹੀ ਗੱਲ।
ਹੁਣ ਦੀਦੀ ਹੁਣੀ ਵਧੀਆ ਆਪਦਾ ਚੈਨਲ ਬਣਾਉਣਗੇ ਇੰਸਟਾ ਤੇ।
ਹਾਂ, ਦੀਦੀ ਹੁਣਾਂ ਨੇ ਵੀ ਆਪਦਾ ਚੈਨਲ ਬਣਾ ਰੱਖਿਆ ਵਾ। ਉਹਨਾਂ ਦਾ ਚੈਨਲ ਦਾ ਨਾਮ ਹਾਂ ਦੀਪ ਕਮਲ ਵਲੋਗਸ, ਜਿਹੜਾ YouTube ਤੇ ਚੈਨਲ ਹੈਗਾ ਵਾ, ਤੇ ਇੰਸਟਾ ਤੇ ਵੀ ਮਤਲਬ ਬਣਿਆ ਹੋਇਆ ਵੈਸੇ ਤਾਂ, ਬਟ ਅਸੀਂ ਮੈਂਸ਼ਨ ਕਰਕੇ ਮਤਲਬ ਨਾਲ ਕੋਲੈਬ ਕਰਕੇ ਪਾਵਾਂਗੇ ਦੋ ਤਿੰਨ ਦਿਨ ਵੀਡੀਓ, ਤੇ ਉਹ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਉਹਨਾਂ ਚੈਨਲ ਤੇ। ਉਸ ਤੇ ਵੀ ਤੁਸੀਂ ਫਿਰ ਫੋਲੋ ਕਰ ਸਕਦੇ ਹੋ ਉਹਨਾਂ ਨੂੰ, ਤੇ ਵੀਡੀਓ ਵੀ ਬਣਾਵਾਂਗੇ ਅਸੀਂ ਕੋਲੈਬ ਕਰਕੇ, ਤੇ ਉਹ ਵੀ ਆਪਦੀਆਂ ਵੀ ਅੱਡ ਬਣਾਇਆ ਕਰਨਗੇ। ਸੋ ਅਸੀਂ ਹੁਣ ਬਣਾਉਣ ਲੱਗੇ ਚੀਲੇ। ਸਾਨੂੰ ਹਜੇ ਰੋਟੀ ਲੇਟ ਪੱਕੂਗੀ, ਤਾਂ ਕਰਕੇ ਅਸੀਂ ਚੀਲੇ ਬਣਾਉਣ ਲੱਗੇ ਆ, ਗੰਡੇ ਟਮਾਟਰ ਤੇ ਬੇਸਨ, ਬੇਸਨ ਪਾ ਕੇ ਬੇਸਨ ਨਾਲ।
ਹੂੰ।
ਸੋ ਆਏ ਤੁਹਾਨੂੰ ਦਿਖਾਉਂਦੇ ਆ ਚੀਲੇ।
ਹਾਂ,
ਸਾਡਾ ਪਹਿਲਾ ਚਿੱਲਾ ਚਿੱਲਾ ਤਾਂ ਨਹੀਂ ਚੁੰਬੜ ਗਿਆ ਹੁੰਦਾ।
ਸਾਡਾ ਪਹਿਲਾ ਚਿੱਲਾ ਚਪੀਲਾ ਬਣ ਗਿਆ, ਚਪੀਲਾ ਬਣ ਗਿਆ।
ਆ ਥੋੜੀ ਜਿਹੀ ਕਮੀ ਰਹਿ ਗਈ ਤੇਲ 'ਚ ਤੇ ਸਾਡਾ ਪਹਿਲਾ ਚਿੱਲਾ ਤਵੇ ਨੂੰ ਚੁੰਬੜ ਗਿਆ।
ਐਵੇਂ ਨਾ ਕੋਈ ਕੋਈ ਸ਼ੈ ਬਣਾਈ ਹੈ, ਖਰਾਬ ਤਾਂ ਹੁੰਦੀ ਆ, ਪਹਿਲੋਂ ਤਾਂ ਨਹੀਂ ਵਧੀਆ ਬਣ ਜਾਂਦੀ ਫੇਰ।
ਸਹੀ ਹੈ। ਨਹੀਂ ਨਹੀਂ, ਸਾਡਾ ਮਿਸਤਰੀ ਤਾਂ ਤਕੜਾ ਹੀ ਆ ਵੀ, ਬਣਾ ਲੈਂਦਾ ਵਾ ਹਰੇਕ ਚੀਜ਼। ਹਾਂ, ਹਨਾ ਵੀ
ਐਵੇਂ ਨਾ ਸਮਝੋ।
ਐ ਨਾ ਸਮਝੋ।
ਥੋੜਾ ਗਰਮ ਹੋ ਲੈਂਦੇ, ਤੇਲ ਹੋਵਾ ਜਾਂ ਪਾ ਕੇ ਵੇਖ।
ਸੋ ਆ ਗਏ ਸਾਡੇ ਬਣ ਕੇ ਚੀਲੇ। ਪਹਿਲਾਂ ਤਾਂ ਇਹਨੇ ਖਰਾਬ ਕਰਤਾ ਸੀ, ਸੋ ਹੁਣ ਆ ਦੇਖ ਗੋਲ ਗੋਲ ਬਣਿਆ।
ਹੁਣ ਤਾਂ ਸਹੀ ਬਣ ਗਏ।
ਕੋਈ ਨਹੀਂ, ਵਧੀਆ ਬਣਿਆ। ਇੱਕ ਤਾਂ ਖਰਾਬ ਐ ਤਾਂ ਹੋ ਹੀ ਜਾਂਦਾ ਫਿਰ।
ਟੇਸਟ ਟੇਸਟ ਕਰ ਫਿਰ, ਤੂੰ ਕਰ, ਤੂੰ ਬਣਾਇਆ, ਤੂੰ ਕਰ ਟੇਸਟ।
ਕਰੋ, ਤੁਸੀਂ ਕਰੋ।
ਲੈ ਮੈਂ ਤੂੰ ਕਰ
ਮੈਂ ਤਾਂ ਕਰ ਲਿਆ ਅੰਦਰ ਹੀ।
ਤੂੰ ਤਾਂ ਨਹੀਂ ਖਾਈ, ਸਾਡੇ ਲਈ ਵਧੀਆ ਲਿਆਈ ਆ ਹੋਈ ਹਨਾ।
ਕਰ ਲੈ ਕੇ ਟੇਸਟ ਬਣਿਆ, ਟੇਸਟ ਬਣਿਆ
ਸਵਾਦ ਬਣਿਆ,
ਸਾਰਾ ਲੱਗਦਾ ਨਮਕੀਨ ਕਿ ਥੋੜੀ ਇੱਕ ਵਰਕੀ।
ਹਾਂ
ਪਕੌੜਿਆਂ ਤਰ੍ਹਾਂ ਲੱਗਣ ਡਿਆ ਹਨਾ,
ਹੂੰ
ਹਾਂ।
ਪਕੌੜਿਆਂ ਤਰ੍ਹਾਂ। ਸੋਸ ਲਾ ਕੇ ਖਾਓ
ਹੂੰ
ਹਨਾ,
ਲਵਾਂ।
ਸੋਸ ਲਿਆ, ਸੋਸ ਨੇ ਖਾਣ ਵਾਲੇ ਸਵਾਦ ਬਣਿਆ।
ਸਵਾਦ ਲੱਗੂਗੇ। ਜੇ ਪਕੌੜੇ ਖਾਈਦੇ ਨਾ ਤਾਂ ਸੋਸ ਲਾ ਕੇ।
ਹੂੰ ਸਾਡੇ ਜੀਜੇ ਹੁਣੀ ਆ ਗਏ।
ਸਾਡੇ
ਮੌਸਮ ਬਾਹਰ ਵੇਖ ਕਿੰਨਾ ਵਧੀਆ ਹੋਇਆ ਪਿਆ
ਬਤਾ
ਹੈ। ਜਾਂਦੀ ਤੇ ਵੇਖ ਟੇਢੀ ਮੇਢੀ। ਮੈਂ ਮੈਂ ਖੋਲਦਾ, ਤੂੰ ਆ ਫੜ ਲੈ ਫੋਨ ਆ ਲੈ।
ਖੋਲ ਕੀ ਸਲਾਹ ਤੁਹਾਡੀ?
ਵੇਖੋ ਸਾਡੇ ਪ੍ਰਾਹੁਣੇ, ਪ੍ਰਾਹੁਣੇ ਵੇਖੋ ਸਾਡੇ ਆਣ ਕੇ ਆਪੇ ਹੀ ਗੇਟ ਖੋਲਣ ਲੱਗ ਗਏ।
ਮੈਨੂੰ ਕਹਿੰਦਾ ਹੁੰਦੇ, ਮੈਨੂੰ ਕਹਿੰਦਾ ਹੁੰਦੇ ਆ ਹੈ ਤੂੰ ਆਉਂਦੀ ਨਹੀਂ, ਗੇਟ ਨਹੀਂ ਖੋਲਦਾ।
ਤਾਂ ਹੀ ਮੈਂ ਕਿਹਾ ਮੈਨੂੰ ਦੇਖ ਕੇ ਪ੍ਰਾਹੁਣੇ ਆਪੇ ਗੇਟ ਖੋਲਣ ਲੱਗ ਗਏ।
ਆਪੇ ਖੋਲਿਆ ਉਹਦਾ ਗੇਟ।
ਹੱਸੀ ਜਾਂਦੇ ਵਿੱਚ ਬੈਠੇ, ਤਾਂ ਹੀ ਕਿਹਾ ਵਿੱਚ ਬੈਠੇ।
ਤਾਂ ਮੈਂ ਕਿਹਾ ਤੁਹਾਡੀ ਕੀ ਸਲਾਹ ਵਾ, ਕੀ ਸਲਾਹ ਵਾ ਤੁਹਾਡੀ?
ਉਧਰ ਵੇਖੋ ਆ ਗਏ।
ਹਾਂ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ,
ਹਾਂ ਜੀ,
ਬਣਾ ਇਹਨਾਂ ਨੂੰ।
ਮੈਂ ਇਹ ਸੁਣ ਲਿਆ, ਕਹਿੰਦਾ ਮੈਂ ਸੁਣਿਆ ਨੀ, ਮੰਮੀ ਨੇ ਆਵਾਜ਼
ਨਹੀਂ, ਗੇਟ ਨਹੀਂ
ਸਤਿ ਸ਼੍ਰੀ
ਮਾਰੀ ਹੈ।
ਖੋਲਦਾ ਮੈਨੂੰ ਤੁਹਾਡੀ ਸਲਾਹ
ਅਕਾਲ।
ਹੋਰ ਸੁਣਾਓ?
ਗੇਟ।
ਮੈਂ ਆਵਾਜ਼ਾਂ ਹੀ ਆਵਾਜ਼ਾਂ ਮਾਰੀ ਜਾਵਾਂ, ਬਾਹਰ ਆ ਗਿਆ ਉਦੋਂ ਤਾਂ ਉੱਠ ਜਾ, ਇਹਨੂੰ ਸੁਣਿਆ ਹੀ ਨਹੀਂ। ਸਤਿ ਸ਼੍ਰੀ ਅਕਾਲ।
ਨਹੀਂ, ਮਾਮੂ ਨੂੰ ਕਹਿੰਦਾ ਮੈਂ ਮਾਮੂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਗਾ।
ਹੂੰ,
ਮਾਮੀ ਨਹੀਂ, ਮੈਂ
ਜਾਂ ਨਾਨੀ ਨੂੰ ਕਰਿਆ, ਨਾਨੀ ਨੂੰ ਤਾਂ ਕਰਿਆ ਫਿਰ।
ਦਾ ਵੇਖੀ, ਲੈ ਲਓ
ਨਹੀਂ ਮੈਂ ਤੂੰ ਤਾਂ ਬੁਲਾ ਹੀ ਨਹੀਂ ਰਿਹਾ ਕਿਸੇ ਨੂੰ। ਅੱਗੇ ਕਹਿ ਦਿੰਦੇ ਆ, ਕਹਿੰਦੇ ਮਾਮੀ ਜਾ ਕੇ ਤਾਂ ਬੋਲਦੇ ਨਹੀਂ।
ਤਾਂ ਸਵਾ ਕੱਟ ਨਹੀਂ
ਕਿਵੇਂ ਉਵੇਂ ਕੱਟ
ਲੈ ਵੀ ਭੈਣ ਮੇਰੀ ਘਰ ਵਾਲੀ ਲਈ ਚੂੜੀਆਂ ਲੈ ਕੇ ਆਈ ਆ।
ਮੈਂ ਕਿਹਾ ਮੈਂ ਪਾਈ ਆ, ਮੈਂ ਨਨਾਣ ਲਈ ਵੀ ਲਿਆਈ ਆ ਤੇ ਭਾਬੋ ਲਈ ਵੀ ਲਿਆਈ ਆ। ਹੈਂ?
ਛੋਲੇ ਵੀ ਲਈਆਂ ਆ ਲੈ।
ਹਾਂ, ਦੋਨਾਂ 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 ਹੀ ਲੈ ਕੇ ਆਈ ਆ।
ਦੋਨੇ। ਓਏ ਚੁੱਪ ਕਰ ਜਾ ਕਾਣਿਆਂ ਜਿਹਾ।
ਮੇਰੇ ਲਈ ਰੋਣ ਇਹ ਵੀ ਆ ਗਏ। ਉਹ ਤੇ ਪਾ ਹੀ ਆ ਮੈਂ,
ਅੱਛਾ
ਉਹਨੇ ਪਾਈ ਆ, ਮੈਂ ਤਾਂ ਮੈਂ ਪਾਈਆਂ ਹੁਣ ਇਹਨਾਂ ਨੇ
ਅੱਛਾ, ਹਰੀਆਂ ਹੀ ਪਾਉਣੀਆਂ ਹੁੰਦੀਆਂ।
ਗ੍ਰੀਨ ਪਾਈ ਦੀਆਂ ਸੌਣ ਦੇ ਮਹੀਨੇ 'ਚ।
ਹੁਣ ਕਮੈਂਟਾਂ 'ਚ ਇਹ ਨਾ ਕਿਹਾ ਵੀ ਮੈਂ ਲੈ ਕੇ ਆਇਆ।
ਬਈ ਮੈਂ ਕਿਹਾ ਸੀ ਵੀ ਮੈਂ ਲੈ ਕੇ ਆਉਂਗੀ।
ਇਹ ਆਪੇ ਕਹਿੰਦੇ ਸੀ, ਕਹਿੰਦੀ ਮੈਂ ਲੈ ਕੇ ਆਉਂਗੀ।
ਆ ਜਾਊਗਾ ਦੋ ਛੇ ਹਨਾ।
ਇਹਦੇ ਹੈ ਨਹੀਂ ਗੀ ਹੱਡੀ ਹੁੱਡੀ?
ਆਣੀਆਂ ਪੂਰੀਆਂ ਹੱਡੀ ਹੁੱਡੀ ਹੱਡੀ ਹੁੱਡੀ।
ਧਿਆਨ ਨਾਲ, ਧਿਆਨ ਨਾਲ, ਹੱਡੀ ਹੁੱਡੀ ਹੈ ਨਹੀਂ ਗੀ,
ਬਿਨਾਂ ਹੱਡੀਆਂ ਤੋਂ ਹੀ ਆ।
ਹੱਥ ਹੱਡੀ ਤੋਂ ਵੀ ਨਹੀਂ ਆ।
ਤਾਂ ਹੀ ਕਹਿੰਦੇ ਬਿਨਾਂ ਹੱਡੀਆਂ ਤੋਂ ਹੀ ਆ। ਕਦੇ
ਉਹਨੂੰ ਆਪਦੇ ਹੱਥ ਨਾਲ ਚੱਲ
ਹਾਂ, ਚੱਲ ਨਹੀਂ ਬਸ ਚੂੜੇ ਦੇ ਅਕੋਰਡਿੰਗ ਸੋਹਣੇ ਲੱਗਦੇ ਵੀ ਕਿ ਗ੍ਰੀਨ ਪਾਈਆਂ ਕਿੰਨੀ ਸੋਹਣੀ।
ਹੋਣੀਆਂ ਹੀ ਹੈ ਤੁਹਾਡੀਆਂ ਹੀ ਆ ਨਾ।
ਏਦਾਂ ਕਰ ਪਾਪਾ, ਏਦਾਂ ਏਦਾਂ ਸੋਹਣੀ ਆ ਨਾ,
ਹਾਂ,
ਹੂੰ,
ਸੋਹਣੇ ਲੱਗਦੇ ਆ। ਸੌਣ ਦੇ ਮਹੀਨੇ ਚ ਪਾਉਂਦੇ ਆ ਗ੍ਰੀਨ।
ਹੂੰ,
ਗ੍ਰੀਨ ਪਾਉਂਦੇ ਹੁੰਦੇ।
Thank you.
ਤਾੜੀਆਂ ਮਾਰੋ, ਤਾੜੀਆਂ।
ਹਾਂ, ਤਾੜੀ ਮਾਰੋ, ਕਲੈਪਿੰਗ। ਹਾਂ, ਨਹੀਂ ਕਹਿੰਦੇ ਸਾਉਣ ਦੇ ਮਹੀਨੇ ਚ ਚੰਗੀਆਂ ਹੁੰਦੀਆਂ, ਨਾਲੇ ਕੱਚ ਦੀਆਂ ਪਾਉਣੀਆਂ ਚਾਹੀਦੀਆਂ, ਨਾਲੇ ਗ੍ਰੀਨ ਪਾਉਣੇ ਚਾਹੀਦੇ, ਸੋਹਣੇ ਲੱਗਦੇ।
ਅੱਛਾ, ਤਾਂ ਹੀ ਹੈ ਨਾ, ਤਾਂ ਹੀ ਮੈਂ ਕਹਿੰਦੀ ਗ੍ਰੀਨ ਆ, ਮੈਂ ਕਿਹਾ ਵੀ ਇਹੋ ਜਿਹੀਆਂ ਪਾਈ ਦੀਆਂ ਨੇ।
ਹਾਂ ਹਾਂ,
ਉਹ ਵਾਹਵਾ ਟਾਈਮ ਉਹ ਪਾਉਂਦੀ ਰਹੀ ਨਾ, ਰੈੱਡ ਪਾਇਆ ਚੂੜਾ ਪਾਇਆ ਵਾਹਵਾ ਟਾਈਮ ਦਾ। ਉਹ ਗ੍ਰੀਨ ਵੇਖ, ਗ੍ਰੀਨ ਜ਼ਿਆਦਾ ਸੋਹਣੀ ਲੱਗਦੀਆਂ ਹੁਣ।
ਵੇਖੀ ਗ੍ਰੀਨ ਪਾਈ ਕਿੰਨੀਆਂ ਸੋਹਣੀਆਂ ਲੱਗਦੀਆਂ ਹਨਾ, ਸੋਹਣੇ ਲੱਗਦੇ, ਨਾਲੇ ਕੜੇ ਪਾਉਣੇ ਸੌਖੇ ਆ।
ਹਾਂ, ਇਹ ਵੀ ਕੱਚ ਵਾਲੇ ਆ।
ਹੂੰ।
ਹਾਂ, ਕੰਚ ਦੇ ਲਿਆਈ ਫਿਰ ਮੈਂ
ਹਾਂ ਹਾਂ,
ਹਾਂ ਵੀ ਜੀਜਾ,
ਸਿੱਟੇ ਸੀ
ਕੱਚ
ਜੀਜਾ ਮੇਰੇ ਲਈ ਕੀ ਲੈ ਕੇ ਆਇਆ ਤੂੰ? ਮੇਰੇ ਲਈ ਲੈ ਕੇ ਆਇਆ ਚੂੜਾ?
ਆਈ ਗੱਲ ਨਵਜੋਤ ਨੇ ਕਿਹਾ ਸੀ।
ਨਜੋਤ ਕਹਿੰਦਾ ਮੇਰੇ ਲਈ ਕੀ ਲੈ ਕੇ ਆਈ ਭਾਬੀ ਆਪਦੀ ਭੈਣ ਲਈ ਤੇ ਤੂੰ ਚੂੜੀਆਂ ਲੈ। ਮੈਂ ਕਿਹਾ ਤੇਰੇ ਸਾਲੇ ਨੂੰ ਪੁੱਛ ਬਈ ਹਨਾ।
ਨਾ ਵੀ ਕੀ ਲਿਆ ਹਨਾ।
ਸਹੀ ਗੱਲ ਆ, ਹੈਨਾ?
ਹਾਂ,
ਮੈਂ ਤਾਂ ਆਪਦੀ ਭਾਬੀ ਲਈ ਤਾਂ ਆਪਦੀ ਨਨਾਣ ਲਈ ਲੈ ਆਈ ਆ।
ਲੈ ਥੱਲੇ ਬੈ, ਥੱਲੇ।
ਹੈਂ? ਅਸੀਂ ਥੋੜੀ ਵੇਖ ਲਾ।
ਬੁੜੀਆਂ ਬੁੜੀਆਂ ਲਈ ਲਿਆਉਂਦੀਆਂ ਸ਼ੈ ਹਨਾ।
ਨਹੀਂ, ਤੁਸੀਂ ਪਾਉਣਾ ਤਾਂ ਇੱਕ ਇੱਕ ਲਾ ਕੇ ਤੂੰ ਪਾ ਲਾ ਇਹ ਚ। ਵੇਖ ਲਾ, ਪਾਉਣੀਆਂ ਤੇ ਪਾਉਣੀਆਂ,
ਦੋਵੇਂ ਜਣੇ ਇੱਕ ਇੱਕ ਪਾ ਲਓ।
ਚੱਲ ਰਹਿਣ ਹੀ ਦੇ।
ਹਨਾ ਵੀ ਇੱਕ ਇੱਕ ਲਾ ਕੇ ਤੂੰ ਪਾ ਲਾ।
ਹਾਂ, ਇਹਦੇ ਆਉਣੀਆਂ ਨਹੀਂ, ਇਹਨੇ ਤੋੜ ਹੀ ਦੇਣੀਆਂ ਪੈਣੀਆਂ ਤਾਂ ਨਹੀਂ ਇਹਦੇ। ਹਾਂ, ਇਹਦਾ ਹੱਥ ਬਹੁਤ ਭਾਰਾ ਵਾ, ਬਹੁਤ ਭਾਰਾ ਵਾ, ਹੱਡ ਜਿਹਾ ਨਾ ਹੱਥ ਦਾ ਵਾ, ਮੋਟਾ ਹੀ ਆ।
ਇਹ ਮੇਰਾ ਦੋ ਦਸ ਵੀ ਨਹੀਂ ਆਉਣਾ। ਹਾਂ।
ਆ ਦੇਖ ਜੀਜਾ ਅੱਗੇ ਅੱਗੇ, ਦੀਦੀ ਪਿੱਛੇ ਪਿੱਛੇ।
ਹੈ ਨਹੀਂ ਬਾਰੀ ਚ ਚੱਪਲਾਂ ਦੇ ਦਿੰਦੀ।
ਨਹੀਂ, ਆ ਹਾਲ ਹੋ ਜਾਂਦਾ ਸਰ ਬਾਅਦ ਚੋਂ ਹੈ ਵੀ ਆ ਹਾਲ ਹੋ ਜਾਂਦਾ। ਮੈਂ ਕਿਹਾ ਬਾਅਦ ਚੋਂ। ਉਹ ਦੇਖ ਜੀਜਾ ਜਾਂਦਾ ਅੱਗੇ ਅੱਗੇ, ਦੀਦੀ ਪਿੱਛੇ ਪਿੱਛੇ ਵਿਚਾਰੀ।
ਅੱਜ ਤਾਂ ਵੇਖ ਕੇ ਬੈਠਾ
ਗੁੱਸੇ ਹੋ ਕੇ ਬੈਠਾ ਹੈਗੇ, ਗੁੱਸੇ ਹੋ ਕੇ ਬੈਠਾ ਹੈ।
ਗੁੱਸੇ ਹੋ ਕੇ ਬੈਠੀ ਕੋਟ ਲਾਣਾ ਪਈ ਮੈਂ ਗੁੱਸੇ ਹੋ ਕੇ
ਕੀ ਹੋਇਆ ਤੈਨੂੰ ਓਏ?
ਕਿਹਦਾ ਘਰੇ ਚੱਲੀ
ਵਿਚਾਰਾ ਇਕੱਲਾ ਬੈਠਾ। ਜੀਜਾ ਯਾਰ ਕੀ ਹੈ ਯਾਰ, ਜੀਜਾ ਯਾਰ, ਜੀਜਾ ਕੀ ਪਿਆ ਸੀ ਵਿਆਹ ਕਰਾਉਣ ਨੂੰ, ਛੱਡ ਪਰੇ ਯਾਰ। ਮੈਂ ਵੀ ਐਂ ਹੀ ਕਰਾ ਲਿਆ ਵਿਆਹ ਯਾਰ, ਵੈਸੇ ਹਨਾ ਕਰਾਉਣਾ ਨਹੀਂ ਸੀ, ਗਲਤੀ ਕਰ ਲਈ ਵਿਆਹ ਕਰਾ ਕੇ।
ਚੱਲ ਗਿਆ। ਵੇਖ ਲਓ ਪਾਣੀ
ਪਾਣੀ ਲਈ ਫਿਰਦੀ ਉਧਰ ਤੋਂ ਵੇਖ,
ਤਾਂ ਹੀ ਕਹਿੰਦੀ ਆ, ਪਾਣੀ ਜਾਣ ਦੇ, ਦੇਖੀ ਜਾਊਗੀ ਫਿਰ। ਜਾ ਤਾਂ ਭਾਬੀ ਦੇਖੀ ਜਾਊਗੀ, ਹੈਨਾ? ਇੱਕ ਦੋ ਤਿੰਨ ਕਰਕੇ ਚੱਲ
ਦੇਖ ਲੈ ਪਾ ਕੇ ਫਿਰ ਇਹਨਾਂ ਨੇ ਤਾਂ ਫਿਰ ਚੱਲ ਜਾਣਾ ਹੈ।
ਕਿ ਨਹੀਂ, ਮੈਂ ਰਹਿਣਾ ਇੱਥੇ ਬਈ।
ਆ ਸਾਡਾ ਬਾਪੂ। ਅੱਜ ਬਣਾਉਣ ਲੱਗੇ ਅਸੀਂ ਚਿਕਨ ਸ਼ੈਸ਼ਰੀ,
ਹਾਂ, ਕਈ ਦਿਨ
ਮੇਰੀ ਮੰਮੀ
ਚਿਕਨ ਸ਼ੈਸ਼ਲੇ,
ਕਈ ਦਿਨ ਹੋ ਗਏ ਕਹਿੰਦੇ ਇਹਨੂੰ ਤਾਂ ਅੱਜ ਬਣਾਉਣ ਲੱਗੇ ਆ।
ਚਿਕਨ ਸ਼ੈਸ਼ਲੇ ਬਣਾਉਣ ਲੱਗੇ ਹਾਂ ਅੱਜ ਅਸੀਂ। ਨਹੀਂ, ਚਿਕਨ ਸ਼ੈਸ਼ਲੇ ਨਹੀਂ ਬਣਾਉਣ ਲੱਗੇ, ਛੋਲਿਆਂ ਸਬਜ਼ੀ ਬਣਾਉਣ ਲੱਗੇ। ਚਿਕਨ ਸ਼ੈਸ਼ਲੇ ਨਹੀਂ ਬਣਾਉਂਦੇ ਅਸੀਂ। ਕੀ ਕਰਦਾ? ਭਾਂਡੇ ਧੋਣਾ, ਭਾਂਡੇ ਧੋਣਾ। ਉਹ ਠਾਲਾ ਉਹਨੂੰ, ਉਹ ਵੇਖ ਵਿਚਾਰਾ ਬੈਠਾ ਹੀ ਆ ਉੱਥੇ। ਉਹ ਕਦੋਂ ਦਾ ਬੈਠਾ ਉੱਥੇ ਵਿਚਾਰਾ, ਪਤਾ ਨਹੀਂ ਕਿਹਦੇ ਨਾਲ ਕਿਹਦੇ ਨਾਲ ਗੁੱਸੇ। ਇਧਰ ਦੋਹਾਂ ਦੀ ਲੜਾਈ ਹੋਈ ਨਾ। ਅਜੀ ਦਾ ਕਿੰਨੇ ਬੈਲਟ ਮਾਰੇ ਪਹਿਲਾਂ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ? ਤਿੰਨ ਚ ਦੋ ਤਿੰਨ ਚਾਰ ਬੈਲਟ ਪੈ ਚੁੱਕੇ ਆ ਇਹਦੇ।
ਆ ਵੇਖ ਲਓ,
ਆ ਜਾ, ਆ ਜਾ,
ਤੁਸੀਂ ਮਾਰਿਆ ਮੇਰੇ ਮੇਰੇ ਵੇਖੀ ਮੇਰੀ ਬਾਂਹ। ਮੈਂ ਘਰੇ ਜਾ ਕੇ ਰੋਟੀਆਂ ਨਹੀਂ ਖਾਣੀਆਂ, ਰੋਟੀਆਂ ਨਹੀਂ ਖਾਣੀ, ਰਹਿਣ, ਮੈਂ ਨਹੀਂ ਖਾਣੇ ਹੁਣ, ਕੈਂਸਲ।
ਚੱਲ ਲਿਆ ਦਿੰਦੇ, ਨਹਾ ਕੇ ਜਾਂਦੇ ਆ ਫਿਰ।
ਕੀ ਖਾਣਾ ਜੀ?
ਕੁਛ ਨਹੀਂ ਖਾਣਾ ਮੰਮੀ,
ਲੈ, ਕੁਛ ਨਹੀਂ ਖਾਣਾ, ਕੁਛ ਨਹੀਂ ਖਾਣਾ।
ਖਾ ਲੈ ਬਸ, ਹੁਣ ਰੱਜ ਗਈ।
ਬਸ ਖਾ ਲੈ, ਬੈਠ ਖਾ ਲੈ, ਹੋਰ ਆਈ ਖਾਣਾ ਹੈ।
ਖਾ ਲਿਆ ਨਾ ਬੈਲਟ, ਖਾ ਲੈ ਤਿੰਨ ਚਾਰ। ਚਿਕਨ ਸ਼ੈਸ਼ਲੇ ਖਾਣਾ,
ਹਾਂ, ਚਿਕਨ ਸ਼ਾਸ਼ਰੀ ਖਾਣੀ, ਚਿਕਨ ਸ਼ਾਸ਼ਰੀ।
ਚਿਕਨ ਸ਼ੈਸ਼ਰੀ।
ਹਾਂ,
ਮੈਂ ਤੋਲੀਆ ਲਿਆ।
ਬਾਈ ਮੇਰੀ ਗੱਲ ਸੁਣ, ਬਾਈ ਮੇਰੀ ਗੱਲ ਸੁਣ, ਜਿਵੇਂ ਉਹ ਮੈਂ ਤੋਂ ਡਰ ਕੇ ਥੋੜਾ ਡਰ ਗਿਆ। ਬਾਈ ਮੇਰੀ ਗੱਲ ਸੁਣ, ਘਰ ਵਾਲੀ ਨੂੰ ਅੰਗਰੇਜ਼ੀ 'ਚ ਛੱਡ, ਆਪਾਂ ਕਿਸੇ ਵੀ ਭਾਸ਼ਾ 'ਚ ਕੁਛ ਹੀ ਨਹੀਂ ਕਹਿ ਸਕਦੇ।
ਆਪਾਂ ਕਿਸੇ ਭਾਸ਼ਾ ਕੁਛ ਨਹੀਂ ਕਹਿ ਠੀਕ ਠੀਕ।
ਇਹ ਇਦਾਂ ਜੋਰ, ਕਿਸੇ ਵੀ ਭਾਸ਼ਾ 'ਚ ਕੁਛ ਹੀ ਨਹੀਂ ਕਹਿ ਸਕਦੇ, ਇਦਾਂ ਇਦਾਂ ਹੱਥ ਕਰਕੇ, ਠੀਕ ਹੈ?
ਰੋਜ਼ ਵੀ ਅੱਗੇ ਥਾਂ ਤੇ ਨਹੀਂ ਦਿਖਾਉਣਾ, ਐ ਦਿਖਾ, ਐ ਦਿਖਾ।
ਕਲੀਅਰ ਬੋਲੋ, ਠੀਕ ਹੈ? ਜਮਾ ਚਲੋ ਚਲੋ,
ਬੈਕ ਟੂ ਵਰਕ।
ਰੁਕਣਾ ਨੀ ਚਾਹੀਦਾ ਹੁਣ ਕੈਮਰਾ, ਚੱਲ।
ਸੋਹਣੀਆਂ ਲੱਗਦੀਆਂ ਨਾ, ਅੰਦਰ ਪਤਾ ਨਹੀਂ ਲੱਗਦਾ ਸੀ ਉੱਤੇ ਵਧੀਆ ਮੀਨਾ ਜਿਹਾ
ਹਾਂ, ਦੇਖੀ ਅੰਦਰ ਪਤਾ ਨਹੀਂ ਲੱਗਦਾ ਸੀ, ਕਿੰਨੇ ਸੋਹਣਾ ਲੱਗਦਾ, ਵਧੀਆ ਲੱਗਦਾ।
ਮੈਂ ਜੀਜਾ
ਲੱਗਿਆ ਹੁੰਦਾ ਕਲਰ।
ਹਾਂ।
ਯਾਰ, ਪਤਨੀ ਨੂੰ ਪੰਜਾਬੀ 'ਚ ਘਰ ਵਾਲੀ ਕਹਿੰਦੇ ਆ, ਤੇ ਘਰ ਵਾਲੀ ਨੂੰ ਅੰਗਰੇਜ਼ੀ 'ਚ ਕੀ ਕਵਾਂਗੇ?
ਬਾਈ ਮੇਰੀ ਗੱਲ ਸੁਣ।
ਘਰ ਵਾਲੀ ਨੂੰ ਅੰਗਰੇਜ਼ੀ 'ਚ ਛੱਡ।
ਉਹ ਉਹ ਤੂੰ ਬੋਲਦਾ ਨਾ, ਉਹ ਤਾਂ ਭੁੱਲ ਜਾਂਦਾ, ਮੈਨੂੰ ਆਪ ਏਦਾਂ ਹੀ ਭੁੱਲ ਜਾਂਦਾ ਵਾ।
ਮੈਂ ਲੱਗਦਾ ਹੁਣ ਮੈਂ ਭੁੱਲ ਜਾਣਾ। ਚੱਲ ਚਲ
ਤੁਸੀਂ ਇੱਕ ਦੋ ਵਾਰ ਰਿਪੀਟ ਕਰ ਲਓ ਨਾ।
ਚੱਲ ਚੱਲ, ਤੂੰ ਕਿੱਦਾਂ ਇੱਧਰ ਕੀ ਦੇਖਦੀ ਆ?
ਕਿੰਨੇ ਸੋਹਣੇ ਲੱਗਦੇ ਨਾ ਹਰੀਆਂ ਹਰੀਆਂ ਦੇ ਸੋਹਣੇ ਲੱਗਦੇ, ਹੱਥ ਗੋਰੇ ਗੋਰੇ ਲੱਗਦੇ ਆ, ਸੋਹਣੇ ਲੱਗਦੇ ਆ।
ਚੱਲ ਜੀਜਾ ਆ ਯਾਰ, ਪਤਨੀ ਨੂੰ ਪੰਜਾਬੀ 'ਚ ਘਰ ਵਾਲੀ ਕਹਿੰਦੇ ਆ, ਤੇ ਘਰ ਵਾਲੀ ਨੂੰ ਇੰਗਲਿਸ਼ 'ਚ ਕੀ ਕਵਾਂਗੇ?
ਹਾਂ। ਹੂੰ। ਬਾਈ ਮੇਰੀ ਗੱਲ ਸੁਣ। ਬਸ ਇੰਨਾ ਹੀ।
ਗੱਲ ਹੀ
ਉਹਨੇ ਕਿਹਾ ਯਾਰ ਬਹੁਤ ਹੀ ਪਾ, ਹੁਣ ਤੇਰੀ ਗੱਲ ਹੀ ਸੁਣੀ।
ਉਹ ਮੈਨੂੰ ਲਿਖ ਕੇ ਦੇ।
ਲਿਖ ਕੇ ਨਹੀਂ ਲਿਖਾਉਣਾ।
ਉਹਦੇ ਉੱਤੇ ਲਿਖ ਲਓ
ਉਹ ਜਦੋਂ ਆਣ ਕੇ ਬੋਲਦਾ ਫਿਰ ਹੁਣ
ਹਾਂ, ਉਹ ਭੁੱਲ ਜਾਂਦਾ ਵਾ, ਮੈਨੂੰ ਵੀ ਐਂ ਭੁੱਲ
ਛੱਤ ਤੇ ਲਿਖ ਲਓ।
ਹੁਣ ਇਹ ਇੱਥੇ ਇਹ ਕਹਿਣਾ ਵੀ ਘਰ ਵਾਲੀ ਨੂੰ ਇੰਗਲਿਸ਼ 'ਚ, ਅੰਗਰੇਜ਼ੀ 'ਚ ਛੱਡ ਵੀ ਆਪਾਂ
ਜਾਂਦਾ ਹੁੰਦਾ ਸੀ।
ਕਿਸੇ ਵੀ ਭਾਸ਼ਾ 'ਚ ਕੁਛ ਨਹੀਂ ਕਹਿ ਸਕਦੇ।
ਕਿਸੇ ਭਾਸ਼ਾ 'ਚ ਕੁਛ। ਹਾਂ, ਉਹ ਜਦੋਂ ਆਣ ਕੇ ਕੋਲੇ ਕਹਿੰਦਾ ਪਤਨੀ ਪਤਨੀ ਹੋ ਜਾਂਦਾ ਕਈ ਵਾਰੀ।
ਨਰਵਸ ਹੋ ਜਾਂਦੇ ਆ ਬੋਲਣ ਨੂੰ ਥੋੜਾ ਹੋ ਜਾਂਦਾ, ਘਬਰਾ ਜਾਂਦੀ
ਹੈਂ? ਹੂੰ, ਨਹੀਂ ਨਹੀਂ, ਘਬਰਾ ਕੀ, ਉਹ ਜਦੋਂ ਜਿਵੇਂ ਉਹ ਬੋਲਦਾ ਨਾ ਤੇ ਆਪ ਤਾਂ ਭੁੱਲ ਜਾਂਦਾ ਵਾ ਫਿਰ।
ਜਦੋਂ ਇੱਕ ਬੋਲਦਾ ਨਾ, ਦੂਜੇ ਨੇ ਆਪ ਦਾ ਡਾਇਲੌਗ ਭੁੱਲ ਜਾਈਦਾ।
ਨਾ ਇੰਨਾ ਕਰੇ ਤੁਸੀਂ। ਬਾਈ ਮੇਰੀ ਗੱਲ ਸੁਣ, ਘਰ ਵਾਲੀ ਨੂੰ ਅੰਗਰੇਜ਼ੀ 'ਚ ਛੱਡ, ਆਪਾਂ
ਨਹੀਂ ਤਾਂ ਅੱਡ ਸ਼ਾਟ ਲੈ ਲਓ,
ਕਰੋ ਬਾਬੂ,
ਕਿਸੇ ਵੀ ਭਾਸ਼ਾ 'ਚ ਕੁਝ ਨਹੀਂ ਕਹਿ ਸਕਦੇ।
ਨਹੀਂ, ਅੱਡ ਹੀ ਕਰ ਲੈਂਦੇ ਆਪਾਂ,
ਹੈ
ਅੱਡ ਸ਼ਾਟ ਲੈ ਲਓ ਕੱਲਾ ਜੀਜੇ ਦਾ ਇੱਧਰ।
ਫਿਰ ਉਹ ਤਾਂ ਆ ਹੀ ਗਿਆ ਹੁਣ।
ਇੰਨੇ ਹੀ ਸ਼ਾਟ ਲੈ ਲਓ।
ਸਾਰਾ ਦਾ ਥੋੜਾ ਫੀਲ ਆ ਜਾਊਗਾ।
ਟੱਪ ਗਿਆ, ਕਹਿੰਦੇ ਆਪਾਂ ਕੈਮਰਾ ਹੀ ਨਹੀਂ ਚੱਲ ਰਿਹਾ, ਵੀਡੀਓ ਤਾਂ ਬਣੀ ਨਹੀਂ।
ਹੂੰ, ਲੈ ਲਓ।
ਘਰ ਵਾਲੀ ਨੂੰ ਅੰਗਰੇਜ਼ੀ 'ਚ ਕੀ ਕਵਾਂਗੇ?
ਹਾਂ, ਦੇਖੋ ਅਸੀਂ ਗਰਮੀ 'ਚ ਬੈਠੇ ਆ ਏਸੀ ਛੱਡ ਕੇ।
ਹਾਂ ਹਾਂ,
ਹਾਂ, ਲੋਕੀ ਕਹਿੰਦੇ ਵਿਹਲੇ ਹੀ ਆ।
ਰੱਬ ਨੂੰ ਕਹਿ ਵੱਡਾ ਏਸੀ ਲਾ ਦੇਵੇ।
ਹਾਂ, ਲੋਕੀ ਲੋਕੀ ਸਾਨੂੰ ਫਿਰ ਵੀ ਕਹਿੰਦੇ ਕੈਮਰਾ ਚੱਕ ਕੇ ਬਹਿ ਜਾਂਦੇ ਆ, ਵਿਹਲੇ ਆਏ ਤਾਂ।
ਲੋਕੀ।
ਹੂੰ
ਦੇਖੋ ਕਿੰਨਾ ਸਟਰਗਲ ਕਰਨਾ ਪੈਂਦਾ ਭਾਈ ਵੀਡੀਓ ਵਾਲਿਆਂ ਨੂੰ।
ਹੂੰ, ਐ ਕਰਨਾ ਪੈਂਦਾ।
ਓਕੇ।
ਹਾਂ,
ਓਕੇ ਤਾਂ ਹੈ। ਜਿੱਦਾਂ ਮਰਜ਼ੀ ਆ, ਅਸੀਂ ਇੱਧਰ ਘੁਮਾ, ਇੱਧਰ ਕੈਮਰਾ, ਇੱਧਰ ਮੇਰੇ ਵੱਲ।
ਇਧਰ ਕੈਮਰੇ ਮਾਮੂ ਵੱਲ ਕਰ।
ਮੈਂ ਕਿਹਾ ਜਿੱਦਾਂ ਮਰਜ਼ੀ ਆ, ਅਸੀਂ ਪੰਜ ਛੇ ਸਾਲ ਮਿਹਨਤ ਲਾਈ ਆ, ਹੈਂ, ਕਰਜ਼ੇ ਲਾਉਣ ਜੋਗੇ ਹੋਏ ਆ, ਉਹਦੇ ਸਿਰ ਤੇ ਆਏ ਆ ਸਾਰੇ ਜਿਹੜੇ ਵੀਡੀਓ
ਹਾਂ, ਸਹੀ ਗੱਲ ਆ।
ਨਹੀਂ ਤਾਂ ਹੁਣ ਵੇਖ ਲਓ ਤੁਸੀਂ ਵਲੋਗ ਚ ਵੀਡੀਓ ਦੇ ਲਾ ਕਿੰਨਾ ਟਾਈਮ ਲੱਗਦਾ, ਕਿੰਨੀ ਵਾਰ ਬੋਲਣਾ ਪੈਂਦਾ, ਵਾਰੀ ਵਾਰੀ ਰਿਪੀਟ ਕਰਨਾ ਪੈਂਦਾ, ਕਿਹੜਾ
ਬਣਾਉਂਦੇ ਆ। ਟਾਈਮ ਬਹੁਤ ਲੱਗਦਾ, ਕਿੰਨੀ ਵਾਰ ਟੇਕ ਹੁੰਦਾ,
ਆਹ ਬਸ ਸ਼ਾਟ ਲੈ ਲਓ।
ਤਾਂ ਮਤਲਬ ਉਦਾਂ ਹੀ ਬਣ ਜਾਂਦਾ ਵਾ।
ਰੀਟੇਕ ਬਸ।
ਹਾਂਜੀ ਬੀਬੀਓ, ਕੀ ਕਰਦੀਆਂ?
ਮੈਂ ਸਬਜ਼ੀ ਨੂੰ ਤੜਕਾ ਲਾਉਣੀ ਆ, ਇਹ ਬਣਾਉਂਦੀ ਚੌਲ।
ਅੱਛਾ ਅੱਛਾ, ਜਲਦੀ ਜਲਦੀ ਬਣਾਓ, ਮੈਨੂੰ ਭੁੱਖ ਬੜੀ ਲੱਗੀ ਆ।
ਹਾਂ, ਨਮਕ ਵਾਲੇ ਬਣਾਉਂਦੀ ਆ, ਨਮਕ ਵਾਲੇ ਵਿੱਚ ਆਲੂ ਗੰਢੇ ਪਾ ਕੇ।
ਸਵਾਦ ਲੱਗਦੇ ਮਮਾ। ਹਾਂ ਹਾਂ, ਨਹੀਂ ਸਵਾਦ ਲੱਗਦੇ ਆ।
ਹੈਂ ਹੈਂ, ਵਧੀਆ ਲੱਗਦੇ।
ਹੂੰ, ਭੁੱਖ ਲੱਗੀ ਆ, ਭੁੱਖ ਲੱਗੀ, ਭੁੱਖ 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 ਲੱਗੀ, ਭੁੱਖ।
ਮੈਂ ਕਿਹਾ ਚੱਲ ਇਹ ਬਣਾ ਦਾਂ ਹੁਣ ਤਰੀ ਨਾਲ। ਹੈਂ, ਬਸ ਬਸ ਬਸ।
ਆਟਾ ਕੁਛ ਪਿਆ ਵਾ, ਥੋੜਾ ਗੁੰਨ ਲੈਨੇ, ਭੁੱਖ ਲੱਗੀ ਆ।
ਹੋਰ ਹੂੰ
ਪਹਿਲਾਂ ਬਣ ਜਾਣਾ ਸਮਾਨ ਆ, ਪਹਿਲਾਂ ਖਾ ਲਿਓ।
ਆਪਣੇ ਜਿੰਨਾ ਫਰਕ ਹੈ।
ਹੈ, ਆਪਣੇ ਜੋਗਾ ਤਾਂ ਪਿਆ ਹੀ ਆ,
ਹੈ। ਹਾਂ, ਬਸ ਫਿਰ ਆਪਾਂ ਪਕਾ ਕੇ ਖਾ ਕੇ ਸੌ ਜਾਂਦੀ ਹਾਂ। ਠੀਕ ਆ, ਹੋਰ ਆਪੇ ਦੇਖੀ ਜਾਣਗੇ।
ਆਪੇ ਦੇਖੀ ਜਾਣਗੇ ਹਨਾ। ਦਿੱਲੀ ਦੇ ਇਹਦੇ ਨਾਲ।
ਹਾਂ,
ਹੂੰ,
ਹੋਰ
ਉਹ ਠੀਕ ਵਧੀਆ।
ਵੰਸ਼ ਉਧਰ ਗਿਆ, ਉੱਥੋਂ ਆ ਕੇ ਵਾਪਸ ਅ, ਇੱਧਰ ਆ ਗਿਆ, ਮੈਨੂੰ ਕਹਿੰਦਾ ਵੱਡਾ ਮਾਮੂ।
ਹਾਂ ਹਾਂ, ਉਹ ਕੀ ਉੱਥੇ ਸੀਗਾ ਨਾ ਥੰਡਰਵੈਲ ਦਾ ਦਬਕੇ ਜੇ ਮਾਰਦਾ ਸੀ ਨਾ ਵੀ ਉਹਨੂੰ ਬੋਲਦਾ ਸੀ, ਤੇ ਉਹ ਉਹ ਲਵੀ ਦੇ ਮੋਹਰੇ ਮੋਹਰੇ ਭੱਜਾ ਜਾਵੇ, ਅੰਦਰ ਵੜ ਗਿਆ ਤੇ ਮੁੜ ਕੇ ਹੁਣ ਜਾਂਦਾ ਨਹੀਂ, ਕਹਿੰਦਾ ਮਾਮੂ ਮਾਰਦਾ।
ਹੂੰ, ਵੀਰਾ, ਹਾਂ। ਕਹਿੰਦਾ
ਮੈਂ ਕਿਹਾ ਨਹਾਈ ਜਾਂਦਾ ਜਾ, ਚੱਲ ਜਾ। ਕਹਿੰਦਾ ਮੈਂ ਨਹੀਂ ਜਾਂਦਾ, ਮਾਮੂ ਮਾਰਦਾ ਵਾ।
ਹਾਂ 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 ਨਹੀਂ, ਕਹਿੰਦਾ ਮੈਨੂੰ ਮਾਮੂ ਮਾਰਦਾ।
ਫਿਰ ਮੈਂ ਲਵੀ ਨੂੰ ਆਵਾਜ਼ ਮਾਰੀ।
ਵੀਰਾ ਕਹੇ ਮੈਂ ਤੈਨੂੰ ਕਦੋਂ ਮਾਰਦਾ ਵਾ? ਉਹੀ ਬਸ ਉੱਥੋਂ ਵੇਖ ਕੇ ਵੇਖ ਕੇ ਹੀ ਡਰ ਜਾਂਦਾ ਉਹਨੂੰ।
ਉਹ ਦਬਕੇ ਜੇ ਮਾਰੇ ਨਾ, ਉਹਨੇ ਚ ਡਰ ਜਾਂਦਾ ਉਹ। ਹਾਂ, ਫਿਰ ਜਾਂਦਾ ਹੀ ਨਹੀਂਗਾ ਮੁੜ ਕੇ,
ਹਾਂ, ਆਹੋ।
ਫਿਰ ਡਰ ਜਾਂਦਾ ਵਾ, ਮੁੜ ਕੇ ਜਾਂਦਾ, ਮੁੜ ਕੇ ਮੂੰਹ ਹੀ ਨਹੀਂ ਕਰਦਾ।
ਆਹੋ।
ਮੈਂ ਕਿਹਾ ਨਹਾਈ ਜਾਂਦਾ ਬਾਥਰੂਮ 'ਚ, ਜਾ ਤੂੰ ਚੱਲ ਜਾ।
ਹਾਂ
ਕਹਿੰਦਾ ਨਹੀਂ ਜਾਂਦਾ, ਮੈਨੂੰ ਮਾਮੂ ਮਾਰਦਾ, ਵੱਡਾ ਵੱਡਾ ਮਾਮੂ ਮਾਰਦਾ ਵਾ।
ਹਾਂ ਹਾਂ
ਹੂੰ,
ਕੱਚੇ ਚੌਲ ਵਧੀਆ ਲੱਗਦੇ।
ਮੈਨੂੰ ਬਹੁਤ ਸਵਾਦ ਲੱਗਦੇ ਆ। ਉਹ ਬਹੁਤ
ਮੈਂ ਪਹਿਲਾਂ ਬੜੇ ਖਾਣੇ, ਇੰਨੇ ਕੌਲੀ ਚ ਪਾ ਲੈਣੇ ਗਿੱਲੇ ਕਰਕੇ।
ਗਿੱਲ ਕਰਕੇ
ਐਵੇਂ ਹੀ ਹੁਣ ਮੈਂ ਵੀ ਕਈ ਵਾਰ ਬਣਾਵਾਂ ਨਾ ਤੇ ਉਹ ਗਿੱਲੇ ਗਿੱਲੇ ਹੋਣ ਨਾ, ਮੈਂ ਵਿੱਚ ਪਾਉਂਦੀ ਪਾਉਂਦੀ ਖਾਊਂਗੀ।
ਨਹੀਂ, ਉਦਾਂ ਵੀ ਜੇ ਖਾਏ ਨਾ ਨਾਲ ਥੋੜੇ ਗੁੜ ਲਵੇ, ਬੜੇ ਸਵਾਦ ਲੱਗਦੇ ਹੁੰਦੇ ਆ।
ਹੂੰ, ਬੜੇ ਸਵਾਦ ਲੱਗਦੇ ਆ।
ਹੈ ਨੀ, ਜਦੋਂ ਮੈਂ ਵਿੱਚ ਸੂਤਰੀ ਸਾਰੀ ਐਵੇਂ ਹੋਵੇ ਤਾਂ ਆਪਾਂ ਬਾਹਰ ਬਣਾਈਦੇ ਨਹੀਂ, ਮੈਂ ਕਿੰਨੀ ਖਾ ਲੈਂਦੀ ਹੁੰਦੀ ਸੀ।
ਉਹਦੇ ਨੇ ਕਿ ਹਾਂ
ਥੋੜੇ ਜਿਹੇ ਚੱਕਣੇ ਚੱਲ ਮੂੰਹ 'ਚ, ਥੋੜੇ ਚੱਕਣੇ ਚੱਲ ਮੂੰਹ 'ਚ।
ਨਾ, ਬੜੇ ਸਵਾਦ ਲੱਗਦੇ ਭਾਬੀ। ਅਹ ਨੇ ਇੱਕ ਵੀਡੀਓ ਦੇਖੀ, ਉਸ ਚ ਸੀਗਾ ਵੀ ਇਹ ਵੀ ਨਸ਼ਾ ਹੁੰਦਾ ਹਨਾ, ਵੀ ਕਈ ਤੇ ਜਮੇ ਕੱਚੇ ਖਾਂਦੇ ਆ, ਇਹ ਭਿੱਜੇ ਹੋਏ ਸਗੋਂ ਸੌਫਟ ਹੋ ਜਾਂਦੇ ਨੇ, ਉਹ ਸਵਾਦ ਲੱਗਦੇ ਆ, ਬੜੇ ਸਵਾਦ ਲੱਗਦੇ ਆ।
ਕੱਚੇ ਹੁੰਦਾ ਵੀ ਪੇਟ ਨਾ ਦਰਦ ਕਰੇ ਮੁੜ ਕੇ ਹਨਾ ਜ਼ਿਆਦਾ ਵੀ।
ਹਾਂ ਵੀ ਹਾਂ, ਹੁੰਦਾ ਵੀ ਪੇਟ ਨਾ ਦਰਦ ਕਰੇ, ਪਰ ਸਵਾਦ ਲੱਗਦੇ ਆ, ਸਵਾਦ ਲੱਗਦੇ ਸਗੋਂ।
ਹਾਂ, ਕੱਚਿਆਂ ਦਾ ਵੀ ਹੁੰਦਾ ਹੀ ਆ। ਹਾਂ, ਸਵਾਦ ਲੱਗਦੇ ਆ। ਹਾਂ, ਪੇਟ ਦਰਦ ਕਰੇ ਫਿਰ ਉਹਨਾਂ ਦਾ ਉਹਦਾ ਕੀ ਕਰ ਸਕਦੇ ਆਪਾਂ, ਜੇ ਦੁਖਣ ਹੀ ਲੱਗ ਗਿਆ ਪੇਟ।
ਹੂੰ ਹਾਂ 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 ਕਿਉਂਕਿ ਅੱਜ ਗਰਮੀ ਕਿੰਨੀ ਆ,
ਬਹੁਤ।
ਇੱਥੇ ਉਮਸ ਜ਼ਿਆਦੀ ਆ।
ਉਮਸ ਜ਼ਿਆਦੀ ਹੋ ਗਈ।
ਉਹ ਸਾਡੇ ਪਤਾ ਨਹੀਂ ਉਹ ਨਾ ਉਦਣ ਆ ਪੱਖਾ ਚਲਾਇਆ ਰਜਿਸਟ ਫੈਨ ਤੋਂ, ਪਤਾ ਨਹੀਂ ਉੱਥੋਂ ਚਿਗਾੜੇ ਜਿਹਾ ਨਿਕਲੇ ਉਹ ਉੱਥੋਂ, ਫਿਰ ਚਲਾਇਆ ਹੀ ਨਹੀਂ, ਨਹੀਂ ਤਾਂ ਹੁਮਸ ਹੀ ਬਾਹਰ ਨਿਕਲ ਜਾਂਦੀ ਜਦ ਰਜਿਸਟ ਫੈਨ ਚਲਾ ਦੇ।
ਨਹੀਂ, ਉਦੋਂ ਦੇ ਤਾਂ ਮੀਂਹ ਪੈਣ ਡਏ ਆ। ਹੂੰ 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 ਨਹੀਂ, ਉਦੋਂ ਦਾ ਤਾਂ ਮੀਂਹ ਪੈਣ ਡਿਆ ਵਾ ਹੈ।
ਹਾਂ ਹਾਂ
ਤੇ ਅੱਜ ਕੱਲ ਦਾ ਸੌਣ ਸਟਾਰਟ ਹੋਇਆ ਹਨਾ, ਕੱਲ ਸੰਗਰਾਂਦ ਸੀ,
ਹਾਂ
ਕੱਲ ਦਾ ਬੰਦ ਕੱਲ ਦਾ ਕੀ ਬੰਦ ਆ ਗਿਆ।
ਕੱਲ ਦਾ ਸਟਾਰਟ ਹੋਇਆ ਵਾ। ਕੱਲ
ਹੈਂ
ਵੱਡੀ ਗਰਮੀ ਹੋ ਗਈ ਆ ਕੱਲ ਦੀ।
ਹਾਂ, ਤੈਨੂੰ ਸਾਡੇ ਨਾਲ ਵੀ ਜ਼ਿਆਦਾ ਪਸੀਨਾ ਆਇਆ।
ਮੈਂ- ਮੈਨੂੰ ਵੈਸੇ ਬਹੁਤ, ਅੱਜ ਮੈਂ ਵਿਹਲੀ ਆ ਬਈ।
ਕੰਮ ਅਸੀਂ ਕਰਨ ਡਈ ਆ, ਤੇਰਾ ਐਵੇਂ ਟੈਂਪਰੇਚਰ ਹਾਈ ਹੋਈ ਜਾਂਦਾ।
ਮੈਨੂੰ ਤੁਹਾਡੇ ਵੱਲ ਵੇਖ ਵੇਖ ਕੇ ਪਸੀਨਾ ਆਈ ਜਾਂਦਾ ਹਨਾ ਵੀ।
ਤਾਂ ਹੀ ਮੈਂ ਕਿਹਾ ਕੰਮ ਅਸੀਂ ਕਰਨ ਡਈ ਆ ਗਰਮੀ ਚ।
ਯਾਰ ਨਵੇਂ ਨਵੇਂ ਸੂਟਾਂ 'ਚ ਨਾ ਮੰਮਾ ਵੈਸੇ ਲੱਗਦੀ ਆ।
ਹਾਂ, ਅਸਤਰ ਵਾਲੇ ਨਾ, ਅਸਤਰ ਵਾਲੇ।
ਸੋ ਹੁਣ ਖਾ ਲਈ ਅਸੀਂ ਰੋਟੀ, ਹੁਣ ਲੱਗੇ ਅਸੀਂ ਸੌਣ। ਸੋ ਹੁਣ ਕਰਦੇ ਆ ਵਲੌਗ the and. ਸੋ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਾ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੌਗ ਵਧੀਆ ਲੱਗਾ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਆਪਾਂ ਅਗਲੇ ਵਲੌਗ 'ਚ, ਤਦ ਤੱਕ ਲਈ ਧੰਨਵਾਦ, ਬਾਏ bye.
Bye bye.
Bye.